ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਬਹੁਤ ਹੀ ਵੱਡੇ ਪੱਧਰ ਤੇ। ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿੱਪ ਨਾ ਕਰੋ ਪੰਜਾਬੀਓ, ਪਹਿਲਾਂ ਸਾਰੀ ਵੀਡੀਓ ਸੁਣ ਲਓ। ਕਿਉਂਕਿ ਜੋ ਮੀਟਰ ਆ ਗਏ ਆਪਣੇ ਬਿਜਲੀ ਦੇ, ਬਿਜਲੀ ਵਾਲੇ ਮੀਟਰ, ਕਿਉਂਕਿ ਇਹ ਮੀਟਰਾਂ ਦਾ ਹੁਣ ਬਦਲਾਵ ਆ ਰਿਹਾ ਹੈਗਾ। ਮੰਨ ਲਓ ਪੰਜਾਬ ਦੇ ਵਿੱਚ ਮੀਟਰਾਂ ਦਾ ਬਦਲਾਵ ਆਊਗਾ। ਪਹਿਲਾਂ ਕਹਿੰਦੇ ਮੰਨ ਲਓ ਵੀ ਵੱਡੇ ਵੱਡੇ ਜਿਹੜੇ ਅਫਸਰ ਆ, ਉਹਨਾਂ ਦੇ ਘਰੇ ਲੱਗਣਗੇ, ਖੁਦ ਉਹਨਾਂ ਦੀਆਂ ਫੈਕਟਰੀਆਂ 'ਚ, ਦੁਕਾਨਾਂ 'ਚ ਲੱਗਣਗੇ। ਕਿਉਂਕਿ ਦੇਖਿਆ ਜਾਵੇ ਇੱਕ ਪਾਸੇ ਕਿਸਾਨ ਔਰ ਮਜ਼ਦੂਰ ਵਿਰੋਧ ਕਰ ਰਹੇ ਹੈਗੇ, ਕਿਉਂਕਿ ਉਹ ਮੀਟਰ ਪ੍ਰਤੀ ਐਂ ਹੀ ਚੱਲਣਗੇ ਜਿਵੇਂ ਫੋਨ 'ਚ ਰੀਚਾਰਜ ਆ। ਜਿੰਨਾ ਚਿਰ ਰੀਚਾਰਜ ਹੁੰਦਾ ਮੰਨ ਲਓ ਫੋਨ 'ਚ, ਓਨਾ ਚਿਰ ਹੀ ਇਸਤੇਮਾਲ ਕਰ ਸਕਦੇ ਹਾਂ, ਵਰਤ ਸਕਦੇ ਹਾਂ ਆਪਾਂ। ਜਦੋਂ ਹੀ ਰੀਚਾਰਜ ਮੁੱਕ ਗਿਆ ਮੰਨ ਲਓ, ਉਦੋਂ ਇਸਤੇਮਾਲ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਵੀ ਔਨਲਾਈਨ ਰੀਚਾਰਜ ਵਾਂਗੂ ਰੀਚਾਰਜ ਹੀ ਹੋਊਗਾ। ਕਈ ਵਾਰੀ ਕਿਸੇ ਗਰੀਬ ਗੁਰਬੇ ਦਾ, ਸੌਰੀ, ਕੰਮ ਨਹੀਂ ਚੱਲਦਾ, ਕਿਸੇ ਦੀ ਦਿਹਾੜੀ ਨਹੀਂ ਲੱਗਦੀ, ਕਿਉਂਕਿ ਕਿਸੇ ਮਜ਼ਦੂਰ ਦੀ, ਉਹ ਮੰਨ ਲਓ ਫਿਰ ਆਪਦਾ ਪ੍ਰਤੀ ਕਿਵੇਂ ਡੰਗਾ ਸਾਰੂਗਾ? ਕਿਉਂਕਿ ਕਿਸੇ ਦੇ ਛੋਟੇ ਛੋਟੇ ਬੱਚੇ ਆਗੇ, ਕਿਉਂਕਿ ਕਿਸੇ ਦੇ ਚਲੋ ਨਹੀਂ ਬੱਚੇ, ਕਿਉਂਕਿ ਆਪ ਹੀ ਕਿਸੇ ਦੇ ਮੰਨ ਲਓ ਘਰੇ ਬਜ਼ੁਰਗ ਆਗੇ, ਕਿਉਂਕਿ ਮੰਨ ਲਾ ਕਿਸੇ ਦੇ ਜਾਨਵਰ ਆ, ਕਿਉਂਕਿ ਪਸ਼ੂ ਡੰਗਰ ਜਿਨ੍ਹਾਂ ਮੂਹਰੇ ਪੱਖੇ ਲੱਗਿਆ, ਕਿਉਂਕਿ ਵੀ ਫਿਰ ਉਹਨਾਂ ਦਾ ਪ੍ਰਤੀ ਔਖਾ ਹੋ ਜਾਊਗਾ, ਕਿਉਂਕਿ ਆਮ ਪਬਲਿਕ ਨੂੰ ਸਾਰੀ ਨੂੰ ਔਖਾ ਹੋ ਜਾਊਗਾ, ਮਜ਼ਦੂਰਾਂ ਕਿਸਾਨਾਂ ਨੂੰ, ਜੋ ਹੁਣ ਮੰਨ ਲਾ ਕੋਈ ਪਰਵਾਹ ਨਹੀਂ, ਬਿਨ ਟੈਨਸ਼ਨ ਹੋਏ ਬਿਜਲੀ ਮੰਨ ਲਓ ਵਰਤੀ ਜਾਂਦੇ ਆ। ਜੇ ਗੱਲ ਕਰੀ ਜਾਵੇ ਹੁਣ ਕਿਸਾਨ ਮਜ਼ਦੂਰ ਵਿਰੋਧ ਕਰ ਰਹੇ ਹੈਗੇ, ਕਿਉਂਕਿ ਸਾਰੇ ਪੰਜਾਬੀਆਂ ਨੂੰ ਕਹਿਣਾ ਮੈਂ ਵੀ ਇਹ ਮੋਰਚੇ ਦੇ ਨਾਲ ਵੀ ਤੁਹਾਡਾ ਹੀ ਫਾਇਦਾ ਪੰਜਾਬੀਓ, ਇਹ ਲੜਨਾ ਚਾਹੀਦਾ ਤੁਹਾਨੂੰ। ਜੇ ਗੱਲ ਕਰੀਏ ਦੂਜੀ ਆਪਾਂ ਨਸ਼ਿਆਂ ਵਿਰੁੱਧ, ਆ ਜਾਓ ਬਈ, ਭਗਵੰਤ ਮਾਨ ਸੀਐਮ ਤੇ ਲਾ ਲਓ, ਕਿਉਂਕਿ ਜੋ ਰਾਜਾ ਵੜਿੰਗ ਆ, ਰਾਜਾ ਵੜਿੰਗ ਨੇ ਮੰਨ ਲਓ ਵਿਰੋਧ ਕਰਿਆ ਚਿੱਟੇ ਦੇ ਖਿਲਾਫ, ਕਹਿੰਦਾ ਵੀ ਚਿੱਟੇ ਤੋਂ ਤਾਂ ਨੌਜਵਾਨੀ ਹਟੂਗੀ, ਇਹ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਬਚ ਜਾਣਗੀਆਂ ਵੀ ਜੇ ਆਪਾਂ ਭੁੱਕੀ ਫੀਮ ਦੇ ਠੇਕੇ ਖੁਲ੍ਹਾ ਦਈਏ। ਲੇਕਿਨ ਆਪਣਾ ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ। ਆਮ ਆਦਮੀ ਪਾਰਟੀ ਕਹਿੰਦੀ ਵੀ ਬਸ ਨਸ਼ਾ ਥੋੜ੍ਹਾ ਜਿਹਾ ਮੰਨ ਲਓ ਜਾਣ ਵਾਲਾ ਗਾ, ਥੋੜ੍ਹਾ ਜਿਹਾ ਰਹਿ ਗਿਆ, ਘਟਾ ਤਾ, ਕਿਉਂਕਿ ਵੀ ਤੁਸੀਂ ਨਸ਼ਾ, ਅਕਾਲੀ ਤੇ ਕਾਂਗਰਸ ਵੀ ਨਸ਼ੇ ਦੇ ਵਿਰੁੱਧ ਨਹੀਂ ਹੈਗੇ, ਵੀ ਅਕਾਲੀ ਕਾਂਗਰਸੀ ਨਸ਼ੇ ਨੂੰ ਵਾੜਦੇ ਆ, ਨਸ਼ੇ ਨੂੰ ਲਿਆਉਣਾ ਚਾਹੁੰਦੇ ਆ ਪ੍ਰਤੀ। ਕਿਉਂਕਿ ਰਾਜਾ ਵੜਿੰਗ ਦੀ ਗੱਲ ਦੇਖੀ ਜਾਵੇ, ਇੱਕ ਮੈਨੂੰ ਗੱਲ ਸਹੀ ਲੱਗੀ, ਕਿਉਂਕਿ ਵੀ ਇਹ ਨੌਜਵਾਨੀ, ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਕਿਹਾ ਮੈਂ, ਕਿਉਂਕਿ ਵੀ ਜਿਹੜੇ ਪੰਜਾਬ ਦੇ ਨੌਜਵਾਨ ਆ, ਮੰਨ ਲਓ ਦਰਿਆਵਾਂ ਦੇ ਵਿੱਚ ਨਹੀਂ ਡੁੱਬਣ ਵਾਲੇ, ਇੱਕ ਚਿੱਟੇ ਵਾਲੇ ਟੀਕੇ ਦੇ ਵਿੱਚ ਡੁੱਬ ਗਏ, ਗੋਲੀਆਂ ਗਪਟੇ ਦੇ ਵਿੱਚ ਡੁੱਬ ਗਏ, ਜਿਹੜੇ ਨੌਜਵਾਨ ਦਰਿਆਵਾਂ 'ਚ ਨਹੀਂ ਡੁੱਬਣ ਵਾਲੇ ਪੰਜਾਬ ਦੇ, ਐਡੇ ਐਡੇ ਤਕੜੇ ਮੰਨ ਲਓ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੋਈ ਆ, ਇਹ ਸਾਰੇ ਹੀ ਕਹਿੰਦੇ ਆ, ਕਿਉਂਕਿ ਇਹ ਸਾਰਿਆਂ ਨੂੰ ਪਤਾ, ਪੰਜਾਬ ਦੇ ਪ੍ਰਤੀ ਸਾਰੇ ਪੰਜਾਬੀਆਂ ਨੂੰ ਪਤਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੰਨੀ ਕੁ ਵੀਡੀਓ ਸੀ, ਦੱਬ ਕੇ ਸ਼ੇਅਰ ਕਰ ਦਿਓ ਪੰਜਾਬੀਓ, ਕਿਉਂਕਿ ਜਿੱਥੋਂ ਤੱਕ ਜਾਂਦੀ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਫੇਰ ਮਿਲਦੇ ਆ ਜੀ ਨਵੇਂ ਮੁੱਦੇ ਤੇ।